ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ sandhu boutique kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਰਿਕੁਐਸਟ ਆ ਵੀ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਡਿਜ਼ਾਈਨਿੰਗ ਦੇ ਅਕੋਰਡਿੰਗ, ਫੈਬਰਿਕ ਦੇ ਅਕੋਰਡਿੰਗ ਤੁਸੀਂ ਆਪਣਾ ਬੁਟੀਕ ਸਟਾਈਲ ਸੂਟ ਤਿਆਰ ਕਰਵਾਉਣਾਗਾ ਤਾਂ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਵਰਕ ਆ, ਸਟਿਚਿੰਗ ਜਿੱਦਾਂ ਦੀ ਵੀ ਤੁਸੀਂ ਚਾਹੋ ਉਦਾਂ ਦੀ ਸਟਿਚਿੰਗ ਕਰਵਾ ਕੇ ਲੈ ਸਕਦੇ ਹੋਗੇ। ਜਿਵੇਂ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਸਾਨੂੰ YouTube ਤੋਂ ਇਲਾਵਾ insta ਤੇ ਫੋਲੋ ਕਰੋ, sandhu boutique kotduna ਨਾਮ ਸਾਡੀ insta I D ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਰੈਡੀ ਕਰਵਾ ਕੇ ਲੈ ਸਕਦੇ ਹੋ ਤੇ ਉੱਥੋਂ ਦੇਖ ਕੇ ਵੀ ਆਪਣਾ ਹਨਾ ਜਿੱਦਾਂ ਤੁਸੀਂ ਚਾਹੋ ਉਦਾਂ ਦਾ ਡਿਜ਼ਾਈਨ ਜਿਹੜਾ ਸਿਲੈਕਟ ਕਰਕੇ ਕਰਵਾ ਸਕਦੇ ਹੋ ਤਿਆਰ। ਤੇ ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਆ, ਤੁਸੀਂ ਉਹ ਤਿਆਰ ਕਰਵਾਉਣੀ ਹੈਗੀ ਤਾਂ ਭਾਵੇਂ ਕਿੰਨਾ ਮਰਜ਼ੀ ਹੈਵੀ ਤੋਂ ਹੈਵੀ ਡਿਜ਼ਾਈਨ ਹੈ ਆਪਣਾ ਹੈਂਡ ਵਰਕ ਦੇ ਵਿੱਚ ਹਨਾ, ਜਿੱਦਾਂ ਦੀ ਵੀ ਤੁਸੀਂ ਫੈਬਰਿਕ ਚਾਹੋ ਤੇ ਜਿੱਦਾਂ ਦਾ ਵੀ ਤੁਸੀਂ ਆਪਣਾ ਕੋਈ ਵਰਕ ਵਗੈਰਾ ਚਾਹੋ ਹਨਾ, ਭਾਵੇਂ ਨਾਰਮਲ ਵੀਅਰ ਦੇ ਲਈ ਤੁਸੀਂ ਤਿਆਰ ਕਰਵਾਉਣਾਗਾ, ਭਾਵੇਂ ਹੁਣ ਆਪਣਾ ਸਮਰ ਵੀਅਰ ਦੇ ਲਈ ਸੂਟ ਤਿਆਰ ਕਰਵਾਉਣੇ ਨੇ, ਭਾਵੇਂ ਆਪਣਾ ਪਾਰਟੀ ਵੀਅਰ ਫੈਬਰਿਕ ਦੇ ਉੱਪਰ ਤਿਆਰ ਕਰਵਾਉਣੇ ਨੇ, ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਬਹੁਤ ਸੋਹਣੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਆਂਗੇ ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜੇ ਆਪਾਂ ਇਹ ਸੂਟ ਤਿਆਰ ਕਰਵਾਏ ਨੇ, ਇਹ ਤਿੰਨ ਸੂਟ ਆਪਣੇ ਇੱਕ ਨਾਲ ਦੇ ਬਣ ਕੇ ਆਏ ਨੇ, ਇੱਕੋ ਡਿਜ਼ਾਈਨ ਦੇ ਵਿੱਚ ਆਪਣੇ ਤਿੰਨ ਸੂਟ ਬਣੇ ਨੇਗੇ। ਇਹ ਇਹ ਆਪਣੀ ਟੈਬੀ ਸਿਲਕ ਦੀ ਫੈਬਰਿਕ ਹੈ ਤੇ ਹੈਂਡ ਵਰਕ ਦੇ ਵਿੱਚ ਆਪਾਂ ਨੇ ਤਿਆਰ ਕਰਵਾਏ ਨੇਗੇ। ਬਹੁਤ ਸੋਹਣਾ ਡਿਜ਼ਾਈਨ ਹੈ ਇਹ, ਵਧੀਆ ਪਪੂਲਰ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਿਹਾ ਇਹ ਵਾਲਾ ਡਿਜ਼ਾਈਨ ਤੇ ਕੰਟਰਾਸਟ ਦੇ ਵਿੱਚ ਇਹ ਰੈਡੀ ਹੋਊਗਾ। ਕਾਫੀ ਸ਼ੇਡ ਦੇ ਵਿੱਚ ਇਹਦੀ ਸ਼ਰਟ ਆ ਤੇ ਪੀਕੌਕ ਸ਼ੇਡ ਦੇ ਵਿੱਚ ਇਹਦੀ ਬਾਟਮ ਆਗੀ ਤੇ ਇਹ ਆਪਣਾ ਜਿਹੜਾ ਡਿਜ਼ਾਈਨ ਹੈਗਾ ਇਹ ਹੈਂਡ ਵਰਕ ਦੇ ਵਿੱਚ ਰੈਡੀ ਹੋਇਆਗਾ। ਦੇਖੋ ਐਦਾਂ ਇਹਦੀ ਆ ਗਈ ਸ਼ਰਟ, ਸ਼ਰਟ ਦੀ ਨੈਕ ਤੇ ਵਰਕ ਮਿਲੂਗਾ ਆਪਾਂ ਨੂੰ, ਬਹੁਤ ਸੋਹਣਾ ਨੈਕ ਲਾਈਨ ਬਣਿਆ ਹੋਇਆ ਇਹਦਾ, ਹੈਂਡ ਵਰਕ ਦਾ ਸਾਰਾ ਟੱਚ ਹੋਇਆ ਹੋਇਆ ਹੈਗਾ ਤੇ ਜਿਹੜੇ ਵਿੱਚ ਆਹ ਦਾਣਾ ਜਾਗਾ ਇਹ ਵੀ ਸਾਰਾ ਹੈਂਡ ਵਰਕ ਦਾ। ਇੱਧਰ ਇਹਦੀ ਬਾਜੂ ਦਾ ਵਰਕ ਆ ਜਾਊਗਾ, ਇਹ ਵਾਲਾ ਬਾਜੂ ਤੇ ਵਰਕ ਆ ਗਿਆ ਤੇ ਇੱਧਰ ਇਹਦੀ ਬਾਟਮ ਆ ਗਈ, ਕੰਟਰਾਸਟ ਦੇ ਵਿੱਚ ਆਪਾਂ ਨੇ ਬਾਟਮ ਬਣਾਈ ਹੈਗੀ। ਟੈਬੀ ਸਿਲਕ ਦੀ ਫੈਬਰਿਕ ਹੈਗੀ ਇਹ, ਫੈਬਰਿਕ ਆਪਾਂ ਟੈਬੀ ਸਿਲਕ ਤੇ ਲਈ ਹੈਗੀ ਇਹ। ਤੁਸੀਂ ਫੈਬਰਿਕ ਜਿਹੜੀ ਤੁਹਾਨੂੰ ਪਸੰਦ ਆ ਤੁਸੀਂ ਉਸੇ ਤੇ ਲੈ ਸਕਦੇ ਹੋ, ਕਲਰ ਕੰਬੀਨੇਸ਼ਨ ਵਗੈਰਾ ਤੁਸੀਂ ਆਪਣੇ ਚੇਂਜ ਕਰਨੇ ਨੇ ਉੱਦਾਂ ਕਰ ਸਕਦੇ ਹੋ। ਦੇਖੋ ਇਹ ਵਾਲਾ ਬਾਟਮ ਦੇ ਉੱਪਰ ਵਰਕ ਆਊਗਾ ਐਦਾਂ, ਤੁਹਾਨੂੰ ਇਹਦੇ ਦਿਖਾ ਦੇਣਾ ਕਿਉਂਕਿ ਜਦੋਂ ਸਟਿਚ ਹੋਇਆ ਹੁੰਦਾ ਸੂਟ ਨਾ, ਇਹ ਤਿੰਨੇ ਹੀ ਅਨਸਟਿਚ ਜਾਣਗੇ ਆਪਣੇ ਸੂਟ ਕਸਟਮਰ ਦੇ। ਤੇ ਇਹ ਜਿਹੜਾ ਜਦੋਂ ਆਪਣਾ ਸਟਿਚ ਹੋਇਆ ਹੁੰਦਾ ਸੂਟ ਉਹ ਥੋੜਾ ਜਿਹਾ ਆਪਾਂ ਨੂੰ ਜ਼ਿਆਦਾ ਪਤਾ ਲੱਗ ਜਾਂਦਾ ਵੀ ਆਹ ਵਰਕ ਇੱਦਾਂ ਗਿਆ। ਦੇਖੋ ਇਹ ਆ ਗਿਆ ਬਾਟਮ ਤੇ ਵਰਕ, ਬਾਟਮ ਦੀਆਂ ਮੂਹਰੀਆਂ ਤੋਂ ਲੈ ਕੇ ਇੱਥੇ ਤੱਕ ਆਪਣਾ ਵਰਕ ਆ ਜਾਊਗਾ। ਕੰਟਰਾਸਟ ਦੇ ਵਿੱਚ ਆਪਾਂ ਨੇ ਬਾਟਮ ਬਣਾਈ ਹੈ ਇੱਦਾਂ, ਇਹ ਬਾਟਮ ਵਾਲਾ ਵਰਕ ਆ ਗਿਆ।
ਤੇ ਇੱਧਰ ਇਹਦੀ ਬਾਜੂ ਦਾ ਵਰਕ ਆ ਗਿਆ, ਇਹ ਨੈਕ ਤੇ ਆ ਗਿਆ ਤੇ ਸਾਰੀ ਸ਼ਰਟ ਦੇ ਵਿੱਚ ਮੋਟੀਆਂ ਆ ਗਈਆਂ। ਹਾਂਜੀ, ਦੇਖੋ ਪਿਓਰ ਔਰਗੈਂਜ਼ਾ ਦੇ ਆਪਾਂ ਨੇ ਇਹਨਾਂ ਨੂੰ ਦੁਪੱਟੇ ਤਿਆਰ ਕਰਵਾਏ ਨੇਗੇ ਤੇ ਇਦਾਂ ਗੋਟਾ ਪੱਤੀ ਦੇ ਲੇਅਰਾਂ ਨੇਗੀਆਂ ਦੋਨਾਂ ਆਪਣੇ ਸਾਈਡਾਂ ਤੇ, ਇਹਦਾ ਗੋਟਾ ਪੱਤੀ ਦੀ ਲੇਅਰ ਕਰਵਾਈ ਆਪਾਂ ਨੇ ਤੇ ਫਿਨਿਸ਼ਿੰਗ ਗੋਟੇ ਨਾਲ ਦਿੱਤੀ ਹੈ ਤੇ ਐਦਾਂ ਆਪਣੀ ਪੇਸਟਿੰਗ ਪੱਟੀ ਲਗਾਈ ਹੈ ਨੀਚੇ। ਬਾਟਮ ਨਾਲ ਦੇ ਕਲਰ ਦੀ ਆਪਣੀ ਪੇਸਟਿੰਗ ਪੱਟੀ ਆ ਜੂਗੀ। ਪੇਸਟਿੰਗ ਪੱਟੀ ਲਗਾ ਕੇ ਆਪਾਂ ਨੇ ਦੁਪੱਟੇ ਤਿਆਰ ਕਰਵਾਏ ਨੇ। ਤਿੰਨੋਂ ਦੁਪੱਟੇ ਸੇਮ ਹੀ ਤਿਆਰ ਕਰਵਾਏ ਨੇ ਆਪਾਂ ਨੇ, ਸਾਰੇ ਪੇਸਟਿੰਗ ਪੱਟੀਆਂ ਨਾਲ ਸੇਮ ਟੂ ਸੇਮ ਰੈਡੀ ਹੋਏ ਨੇ। ਇਹ ਸੂਟ ਦੀ ਮੈਂ ਤੁਹਾਨੂੰ ਫੋਟੋ ਲਾ ਕੇ ਵੀ ਦਿਖਾ ਦੂੰਗੀ। ਆਪਾਂ ਸੇਮ ਡਿਜ਼ਾਈਨ ਸੇਮ ਕਲਰ ਦੇ ਵਿੱਚ ਤਿਆਰ ਕੀਤਾ ਹੈਗਾ ਇਹ। ਇਹ ਆਪਣੇ ਤਿੰਨ ਸੂਟ ਸੇਮ ਤਿਆਰ ਹੋਏ ਨੇ, ਦੇਖੋ ਇੱਦਾਂ। ਚਲੋ ਇੱਕ ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾਤਾ, ਇੱਕ ਸੂਟ ਆਪਣਾ ਇਹ ਵਾਲਾ ਦੇਖੋ ਹੋਇਆਗਾ। ਇਹ ਤਿੰਨ ਸੂਟ ਆਪਣੇ ਸੇਮ ਬਣੇ ਨੇਗੇ, ਬਿਲਕੁਲ ਸੇਮ। ਤਿੰਨੇ ਹੀ ਆਪਣੇ ਅਨਸਟਿਚ ਦੇਣੇ ਨੇ, ਕਿਸੇ ਕਸਟਮਰ ਦਾ ਸਟਿਚ ਨਹੀਂ ਕਰਨਾ ਆਪਾਂ ਨੇ। ਇਹ ਤਿੰਨੇ ਸੂਟ ਆਪਣੇ ਅਨਸਟਿਚ ਹੀ ਆਪਾਂ ਭੇਜਣੇ ਨੇਗੇ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਇਹ ਤਿਆਰ ਹੁੰਦਾ ਹੈਗਾ। ਤੁਸੀਂ ਆਪਣੇ ਅਕੋਰਡਿੰਗ ਇਹ ਜਿਵੇਂ ਆਪਾਂ ਆਲ ਓਵਰ ਤੇ ਤਿਆਰ ਕਰਵਾਉਣਾ ਉੱਦਾਂ ਵੀ ਕਰ ਸਕਦੇ, ਤੁਸੀਂ ਕੰਟਰਾਸਟ ਨਹੀਂ ਕਰਨਾ, ਮਤਲਬ ਕੰਟਰਾਸਟ ਇਕੱਲੇ ਦੁਪੱਟੇ ਦਾ ਕਰਨਾ ਉਹ ਵੀ ਕਰ ਸਕਦੇ ਹੋ। ਜੇਕਰ ਬਾਟਮ ਦਾ ਨਹੀਂ ਕੰਟਰਾਸਟ ਕਰਨਾ ਤਾਂ ਆਲ ਓਵਰ ਸੂਟ ਦੇ ਉੱਪਰ ਵਰਕ ਕਰਵਾ ਸਕਦੇ ਹੋ। ਦੁਪੱਟਾ ਪੇਸਟਿੰਗ ਪੱਟੀ ਨਾਲ ਲੈਣਾਗਾ, ਵਿਦਆਊਟ ਪੇਸਟਿੰਗ ਪੱਟੀ ਲੈਣਾਗਾ, ਹਨਾ, ਜਿਵੇਂ ਤੁਹਾਡੀ ਚੋਇਸ ਹੋਈ ਉਦਾਂ ਹੀ ਤੁਸੀਂ ਆਪਣਾ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਆਪਾਂ ਨੇ ਤਿਆਰ ਕਰਵਾਇਆ, ਇਹ ਮਸ਼ੀਨ ਵਰਕ ਦਾ ਸੂਟ ਆਪਣਾ ਤੇ ਖਾਦੀ ਦੀ ਇਹਦੀ ਫੈਬਰਿਕ ਹੈਗੀ, ਪਿਓਰ ਖਾਦੀ ਦੀ ਫੈਬਰਿਕ ਹੈਗੀ। ਤੇ ਇਹ ਵਾਲੀ ਦੇਖੋ ਇਹਦੀ ਸ਼ਰਟ ਹੈਗੀ, ਗ੍ਰੀਨ ਕਲਰ ਦੀ ਸ਼ਰਟ ਹੈ ਇਹਦੀ ਤੇ ਨਾਲ ਇਹਦੇ ਮਹਿੰਦੀ ਕਲਰ ਦੀ ਆਪਣੀ ਜਿਹੜੀ ਬਾਟਮ ਹੈਗੀ, ਇਹ ਵਾਲੀ ਬਾਟਮ ਦੇਖੋ। ਤੇ ਆਪਾਂ ਤੁਹਾਨੂੰ ਵਰਕ ਦਿਖਾਉਣਾ ਹੈਗਾ ਇਦਾਂ। ਇਹ ਮਸ਼ੀਨ ਵਰਕ ਦੇ ਨਾਲ ਦੇਖੋ ਆਪਾਂ ਨੇ ਤਿਆਰ ਕਰਵਾਇਆ ਇਦਾਂ। ਘੇਰੇ ਦੇ ਉੱਪਰ ਵਰਕ ਆ ਗਿਆ ਇਦਾਂ ਤੇ ਇੱਧਰ ਇਹਦੀ ਦੇਖੋ ਬਾਜੂ ਦਾ ਵਰਕ ਆ ਗਿਆ, ਇੱਧਰ ਇਹਦੇ ਗਲੇ ਦਾ ਵਰਕ ਆ ਗਿਆ। ਦੇਖੋ ਸਾਰਾ ਮਸ਼ੀਨ ਵਰਕ 'ਚ ਆਪਣਾ ਪਾਰਟੀ ਵੇਅਰ ਸੂਟ ਤਿਆਰ। ਇਹੋ ਜਿਹਾ ਸਾਡਾ ਸੂਟ ਤੁਸੀਂ ਸਟਿਚ ਹੋਇਆ ਵੀ ਦੇਖਿਆ ਹੋਊਗਾ, ਉਹਦੇ ਆਪਾਂ ਨੂੰ ਪ੍ਰੋਪਰ ਪਤਾ ਲੱਗ ਜਾਂਦਾ। ਲਾਸਟ ਵੀਡੀਓ ਦੇ ਵਿੱਚ ਇਹ ਆਪਾਂ ਅਨਸਟਿਚ ਦੇਣਾ ਕਸਟਮਰ ਨੂੰ। ਤੇ ਦੇਖੋ ਇਹਦੇ ਨਾਲ ਜਿਹੜੀ ਬਾਟਮ ਆ ਗਈ, ਬਾਟਮ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂਗਾ ਇਦਾਂ। ਦੇਖੋ ਇਹ ਵਾਲਾ ਵਰਕ ਆ ਜਿਹੜਾ ਇਹ ਬਾਟਮ ਦੇ ਉੱਪਰ ਹੋਇਆ ਹੋਇਆ, ਸਟ੍ਰੇਟ ਬਾਟਮ ਦੇ ਉੱਪਰ ਆਪਾਂ ਨੇ ਇਦਾਂ ਵਰਕ ਕਰਵਾਇਆ ਹੈਗਾ। ਦੇਖੋ ਇਹ ਬਾਟਮ ਦਾ ਵਰਕ ਆ ਗਿਆ, ਇਹਦਾ ਬਾਟਮ ਦਾ ਵਰਕ, ਗਲੇ ਦਾ ਵਰਕ, ਘੇਰੇ ਦਾ ਵਰਕ ਤੇ ਬਾਜੂ ਦਾ ਵਰਕ। ਦੇਖੋ ਕਿੰਨਾ ਸੋਹਣਾ ਆਪਣਾ ਸੂਟ ਆ ਜਿਹੜਾ ਇਹ ਬਣ ਕੇ ਤਿਆਰ ਹੋਇਆਗਾ। ਇਹ ਵਾਲਾ ਬਾਟਮ ਦਾ ਵਰਕ ਆ ਗਿਆ। ਦੇਖੋ ਪ੍ਰੋਪਰ ਸਾਰਾ ਸੂਟ ਹੁਣ ਤੁਸੀਂ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਇਹ ਆਪਾਂ ਤੁਸੀਂ ਗਰਮੀਆਂ ਦੇ ਲਈ ਪਾਰਟੀ ਵੇਅਰ ਸੂਟ ਰੈਡੀ ਕਰਵਾਉਣਾ ਮਸ਼ੀਨ ਵਰਕ 'ਚ ਨਾ, ਕਿਉਂਕਿ ਜਿਹਨੂੰ ਗਰਮੀ ਦੇ ਵਿੱਚ ਹੈਂਡ ਵਰਕ ਦਾ ਸੂਟ ਵੀਅਰ ਕਰਨਾ ਨਹੀਂ ਵਧੀਆ ਲੱਗਦਾ ਹੈਗਾ, ਤਾਂ ਤੁਸੀਂ ਆਪਣਾ ਮਸ਼ੀਨ ਵਰਕ 'ਚ ਐਦਾਂ ਸੂਟ ਤਿਆਰ ਕਰਵਾ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਵਧੀਆ ਆਪਣਾ ਸੂਟ ਤਿਆਰ ਹੁੰਦਾ। ਜਿਹੜਾ ਦੁਪੱਟਾ ਇਹਦੇ ਨਾਲ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਕਰਵਾਇਆ ਹੈਗਾ, ਟੂ ਸ਼ੇਡ ਦੇ ਵਿੱਚ ਦੁਪੱਟਾ ਕਰਵਾਇਆ ਆਪਾਂ ਨੇ। ਸੈਂਟਰ ਦੇ ਵਿੱਚੋਂ ਆਪਾਂ ਨੇ ਰੱਖਿਆ ਹੈਗਾ ਕਲਰ ਸ਼ਰਟ ਨਾਲ ਦਾ ਤੇ ਫੋਰ ਸਾਈਡ ਆਪਾਂ ਨੇ ਰੱਖਿਆ ਹੈਗਾ ਇਹ ਬਾਟਮ ਨਾਲ ਦਾ ਤੇ ਬਾਕੀ ਗੋਲਡਨ ਕਲਰ ਦੀ ਫਿਨਿਸ਼ਿੰਗ ਦੇ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਜਿਹੜਾ ਸੂਟ ਹੈ ਇਹ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਆਪਣਾ ਕਿਸੇ ਵੀ ਕੰਟਰਾਸਟ ਦੇ ਵਿੱਚ ਜਾ ਸਕਦੇ ਹੋ। ਆਲ ਓਵਰ ਤੁਸੀਂ ਇੱਕੋ ਕਲਰ ਦਾ ਦੁਪੱਟਾ ਕਰਵਾਉਣਾਗਾ, ਇੱਕੋ ਕਲਰ ਦਾ ਤੁਸੀਂ ਆਪਣਾ ਸੂਟ ਕਰਵਾਉਣਾਗਾ ਸਾਰਾ, ਹਨਾ, ਉਹਦਾ ਵੀ ਕਰਵਾ ਸਕਦੇ ਹੋ। ਜਿਵੇਂ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਤੁਸੀਂ ਆਪਣੀ ਸਾਰੀ ਡਿਟੇਲ ਸਾਨੂੰ ਭੇਜ ਕੇ, ਇਹ ਖਾਦੀ ਤੇ ਤਿਆਰ ਹੈਗਾ। ਤੁਸੀਂ ਆਪਣਾ ਮਸਲੀਨ ਤੇ, ਖਾਦੀ ਕਾਟਨ ਤੇ, ਇਹ ਇਹ ਆਪਣੀ ਸਿਲਕ ਖਾਦੀ ਆ ਜਾਂਦੀ ਜਿਹੜੀ ਨਾ, ਇਹ ਪਿਓਰ ਖਾਦੀ ਜਿਹੜੀ ਆਪਾਂ ਡਾਈ ਕਰਵਾਉਣਾ ਹੈਗੀ, ਇਹ ਆਪਣਾ ਵਧੀਆ ਪਾਰਟੀ ਵੇਅਰ ਫੈਬਰਿਕ ਆ ਜਾਂਦਾ। ਤੁਸੀਂ ਜਿਹੜੀ ਖਾਦੀ ਆਪਣੀ ਗਰਮੀਆਂ ਵਾਲੀ ਉਹ ਤੇ ਵੀ ਤਿਆਰ ਕਰਵਾ ਸਕਦੇ ਹੋ, ਕਿਉਂਕਿ ਸਾਰਿਆਂ ਦੇ ਕਲਰ ਤੁਹਾਨੂੰ ਸੈਂਡ ਕਰ ਦਾਂਗੇ। ਜਿਹੜੇ ਇਹ ਖਾਦੀ ਤਾਂ ਆਪਾਂ ਡਾਈ ਕਰਵਾਉਣੇ ਗੇ, ਇਹਦੇ ਜਿਹੜੀ ਸਿਲਕ ਵਾਲੀ ਆਪਣੀ, ਤੇ ਜਿਹੜੀ ਦੂਸਰੀ ਆਪਣੀ ਗਰਮੀਆਂ ਵਾਲਾ ਫੈਬਰਿਕ ਆ ਖਾਦੀ, ਉਹ ਆਪਾਂ ਨੂੰ ਮਿਲ ਡਾਈਡ ਹੀ ਆਉਂਦਾਗਾ ਤੇ ਉਹ ਆਪਾਂ ਤੁਹਾਨੂੰ ਕਲਰ ਵਗੈਰਾ ਸੈਂਡ ਕਰ ਦਾਂਗੇ। ਬਾਕੀ ਚੋਇਸ ਤੁਹਾਡੀ ਆਪਣੀ ਹੈ, ਜਿਹੜੇ ਫੈਬਰਿਕ ਤੇ ਤੁਸੀਂ ਤਿਆਰ ਕਰਵਾਉਣਾਗਾ ਸੇਮ ਡਿਜ਼ਾਈਨ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ, ਇਹ ਆਪਾਂ ਸਾਟਨ ਔਰਗੈਂਜ਼ਾ ਦੇ ਉੱਪਰ ਤਿਆਰ ਕਰਵਾਇਆ। ਫੈਬਰਿਕ ਆ ਜਿਹੜੀ ਸਾਟਨ ਔਰਗੈਂਜ਼ਾ ਦੀ ਹੈਗੀ ਤੇ ਜਿਹੜਾ ਇਹਦੇ ਵਰਕ ਕਰਵਾਇਆ ਉਹ ਆਪਣੇ ਆਰੀ ਵਰਕ ਨਾਲ ਕਰਵਾਇਆ। ਇੱਕ ਗੋਲਡਨ ਕਲਰ ਦੀ ਆਰੀ ਯੂਜ਼ ਹੋਈ ਹੈ ਤੇ ਵਿੱਚ ਇੱਕ ਆਪਾਂ ਥ੍ਰੈਡ ਯੂਜ਼ ਕੀਤਾ ਤੇ ਮੈਰੂਨ ਕਲਰ ਦਾ। ਦੋ ਸਿਰਫ ਆਪਾਂ ਇਹਦੇ ਵਿੱਚ ਜਿਹੜੇ ਕਲਰ ਨੇ ਰੱਖੇ ਨੇਗੇ, ਕਿਉਂਕਿ ਇਹਦੇ ਵਿੱਚ ਇੱਕ ਡਾਰਕ ਕਲਰ ਲਾਉਣਾ ਜ਼ਰੂਰੀ ਸੀਗਾ, ਕਿਉਂਕਿ ਇਹ ਲਾਈਟ ਕਲਰ ਦਾ ਸੂਟ ਆ, ਡਾਰਕ ਨਾਲ ਹੀ ਇਹਦੀ ਗ੍ਰੇਸ ਬਣਨੀ ਸੀਗੀ। ਦੇਖੋ ਇਦਾਂ ਸਾਰਾ ਗਲੇ ਦਾ ਵਰਕ ਆ ਗਿਆ, ਇਹ ਵਾਲਾ ਗਲੇ ਤੇ ਵਰਕ ਆ ਗਿਆ, ਸਾਰਾ ਆਰੀ ਵਰਕ ਦਾ ਸੂਟ ਆਪਣਾ ਇਹ। ਸੈਂਟਰ ਪੈਨਲ ਨੇ, ਨੀਚੇ ਘੇਰੇ ਤੇ ਵਰਕ ਆ ਗਿਆ ਤੇ ਇਧਰ ਬਾਜੂ ਤੇ ਵਰਕ ਆ ਗਿਆ ਇਹਦੇ। ਦੇਖੋ ਇਹ ਵਾਲਾ ਬਾਹਾਂ ਤੇ ਵਰਕ ਆ ਗਿਆ ਇੱਧਰ। ਸਾਰਾ ਹੀ ਬਹੁਤ ਸੋਹਣਾ ਸੂਟ ਦੇਖੋ ਬਣ ਕੇ ਤਿਆਰ ਹੋਇਆ। ਨਾਲ ਹੀ ਦੇਖੋ ਇਹਦੇ ਬਾਟਮ ਤੇ ਵੀ ਵਰਕ ਮਿਲੂਗਾ ਆਪਾਂ ਨੂੰ। ਇਹ ਵਾਲਾ ਬਾਟਮ ਤੇ ਆ ਗਿਆ, ਬਾਟਮ ਦੀਆਂ ਮੂਰੀਆਂ ਤੇ ਵਰਕ ਆ ਗਿਆ। ਕਾਫੀ ਸੋਹਣਾ ਦੇਖੋ ਇਹਦਾ ਬਾਟਮ ਤੇ ਵਰਕ ਹੋਇਆ ਹੋਇਆ ਹੈਗਾ। ਦੇਖੋ ਇਹ ਆਪਣਾ ਸਾਟਨ ਔਰਗੈਂਜਾ ਤੇ ਤਿਆਰ ਕਰਵਾਇਆ ਤੇ ਗ੍ਰੇ ਜਿਹਾ ਬਿਲਕੁਲ ਲਾਈਟ ਜਿਹਾ ਕਲਰ ਹੈ, ਗ੍ਰੇ ਲਾਈਟ ਜਿਹਾ, ਬਟ ਇਹਦੇ ਵਰਕ ਇੰਨਾ ਜ਼ਿਆਦਾ ਜੱਚ ਰਿਹਾ ਕਿਉਂਕਿ ਆਪਾਂ ਜਿਹੜੇ ਮਹਿਰੂਨ ਸ਼ੇਡ ਲਾਤਾ ਇਹਦੇ ਵਿੱਚ, ਥ੍ਰੈਡ ਲਾਤਾ, ਉਹਦੇ ਨਾਲ ਕਾਫੀ ਗ੍ਰੇਸ ਬਣ ਰਹੀ ਹੈ। ਤੇ ਉਹੀ ਆਪਾਂ ਮੈਰੂਨ ਦੀ ਜਿਹੜੀ ਪੇਸਟਿੰਗ ਪੱਟੀ ਆ ਨੀਚੇ ਆਪਾਂ ਉਹ ਲਾਤੀ ਚਾਕਾਂ ਦੇ ਉੱਪਰ ਪਾਈਪਿੰਗ ਵਗੈਰਾ ਨਾਲ ਤੇ ਆਪਾਂ ਉਹ ਲਗਾਤੀ। ਤੇ ਨਾਲ ਦੇਖੋ ਇਹਦੇ ਦੁਪੱਟਾ ਹੈਗਾ ਜਿਹੜਾ ਪਿਓਰ ਔਰਗੈਂਜ਼ਾ ਦਾ ਤਿਆਰ ਕਰਵਾਇਆ ਆਪਾਂ ਨੇ। ਕਾਫੀ ਸੋਹਣਾ ਦੇਖੋ ਦੁਪੱਟਾ ਤਿਆਰ ਹੋਇਆਗਾ, ਦੁਪੱਟੇ ਤੇ ਵੀ ਵਰਕ ਆਪਾਂ ਨੂੰ ਮਿਲੂਗਾ। ਵਧੀਆ ਆਪਣਾ ਪਾਰਟੀ ਵੇਅਰ ਸੂਟ ਤਿਆਰ ਹੋਇਆਗਾ। ਦੇਖੋ ਇਹਦਾ, ਦੇਖੋ ਇਹ ਵਾਲਾ ਦੁਪੱਟੇ ਤੇ ਵਰਕ ਆ ਗਿਆ, ਇਹਦਾ ਵਿੱਚ ਲਾਈਨਾਂ ਆ ਗਈਆਂ ਦੋ। ਸਾਰਾ ਆਰੀ ਵਰਕ ਨਾਲ ਹੀ ਤਿਆਰ ਹੋਇਆ ਤੇ ਕੋਈ ਹੈਂਡ ਦਾ ਟੱਚ ਨਹੀਂ ਹੈਗਾ, ਸਾਰਾ ਆਰੀ ਵਰਕ ਨਾਲ। ਤੁਸੀਂ ਇਹੀ ਸੇਮ ਵਰਕ ਆਪਣਾ ਮਸ਼ੀਨ ਨਾਲ ਵੀ ਤਿਆਰ ਕਰਵਾ ਸਕਦੇ ਹੋ। ਤੇ ਫਿਰ ਆਪਾਂ ਇਹਦੇ ਦੋ ਤਰ੍ਹਾਂ ਦੀਆਂ ਪੇਸਟਿੰਗ ਪੱਟੀ ਯੂਜ਼ ਕੀਤੀਆਂ ਨੇ। ਦੇਖੋ ਐਦਾਂ ਇਹ ਵਾਲੀ ਪੇਸਟਿੰਗ ਪੱਟੀ ਇੱਕ ਮੈਰੂਨ ਕਲਰ ਦੀ ਤੇ ਇੱਕ ਆਪਾਂ ਗੋਲਡਨ ਕਲਰ ਦਾ ਟਿਸ਼ੂ ਤੇ ਫਿਰ ਆਪਾਂ ਗੋਲਡਨ ਕਲਰ ਦਾ ਗੋਟਾ। ਇੱਦਾਂ ਦੇਖੋ ਦੁਪੱਟਾ ਵੀ ਕਾਫੀ ਸੋਹਣੀ ਵਧੀਆ ਗ੍ਰੇਸ ਵਾਲਾ ਦੁਪੱਟਾ ਬਣਿਆ। ਦੇਖੋ ਆਪਣਾ ਕਿੰਨਾ ਸੋਹਣਾ ਦੁਪੱਟਾ ਤਿਆਰ ਹੋਇਆਗਾ। ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਸਾਟਨ ਔਰਗੈਂਜ਼ਾ ਦਾ ਸੂਟ ਹੈਗਾ। ਤੁਸੀਂ ਆਪਣਾ ਟੈਬੀ ਸਿਲਕ, ਜਾਰਜੱਟ, ਆਉਣ ਵਾਲੇ ਕਿਸੇ ਵੀ ਸਮਰ ਵੀਅਰ ਫੈਬਰਿਕ ਤੇ ਹਨਾ ਤੁਸੀਂ ਆਪਣਾ ਤਿਆਰ ਕਰਵਾਉਣਾਗਾ ਵਧੀਆ ਤੇ ਕਿਸੇ ਖਾਦੀ ਸਿਲਕ ਵਗੈਰਾ ਤੇ ਵੀ ਬਹੁਤ ਜ਼ਿਆਦਾ ਜਚੂਗਾ ਇਹ। ਤੁਸੀਂ ਕਿਸੇ ਤੇ ਵੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਦੇਖੋ, ਇਹ ਹੁਣ ਭਾਵੇਂ ਤੁਸੀਂ ਐਦਾਂ ਕਹਿ ਲਓ ਵੀ ਹਨਾ ਵੀ ਇਹ ਸੂਟ ਸਸਤਾ ਬਣੂਗਾ ਜਾਂ ਕਿੱਦਾਂ, ਇੱਕ ਤਾਂ ਆਪਣੇ ਮਹਿੰਗਾ ਫੈਬਰਿਕ ਲਾਤਾ ਇਹਦਾ। ਦੇਖੋ, ਇੱਕ ਤਾਂ ਦੁਪੱਟਾ ਦਾ ਦੇਖੋ ਤੁਸੀਂ ਵਰਕ ਹੋ ਗਿਆ ਤੇ ਇੱਕ ਆਪਾਂ ਇਹਦਾ ਫੈਬਰਿਕ ਦੁਪੱਟੇ ਦਾ ਵੀ ਪਿਓਰ ਔਰਗੈਂਜ਼ਾ ਲਗਾਤਾ ਤੇ ਇੱਕ ਇਹਦੇ ਜਿਹੜਾ ਫੈਬਰਿਕ ਆ ਸੂਟ ਦਾ ਉਹ ਵੀ ਸਾਟਨ ਔਰਗੈਂਜ਼ਾ ਹੋ ਗਿਆ। ਬਾਕੀ ਇਹਦੇ ਪੇਸਟਿੰਗ ਪੱਟੀਆਂ ਹੋ ਗਈਆਂ। ਪੇਸਟਿੰਗ ਪੱਟੀਆਂ ਨਾਲ ਜਿਹੜੀ ਆਪਣੀ ਪ੍ਰਾਈਸ ਆ ਤਾਂ ਜ਼ਿਆਦਾ ਚਲੇ ਹੀ ਜਾਂਦਾਗਾ। ਫਿਰ ਇਸ ਤਰ੍ਹਾਂ ਆਪਣਾ ਇਹ ਸੂਟ ਆ ਜਿਹੜਾ ਪੂਰਾ ਵਧੀਆ ਪਾਰਟੀ ਵੇਅਰ ਬਣ ਕੇ ਤਿਆਰ ਹੋਇਆਗਾ। ਤੁਸੀਂ ਕਿਸੇ ਵੀ ਫੈਬਰਿਕ ਤੇ, ਕਿਸੇ ਵੀ ਵਰਕ ਦੇ ਨਾਲ, ਕਿਸੇ ਵੀ ਕਲਰ ਦੇ ਨਾਲ, ਜਿਵੇਂ ਤੁਹਾਨੂੰ ਪਸੰਦ ਹੋਇਆ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਆਪਾਂ ਸਾਰੇ ਵਰਕ ਵਗੈਰਾ ਦੀ ਡਿਟੇਲ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿੱਦਾਂ ਦਾ ਫੈਬਰਿਕ ਆਪਾਂ ਲਾਇਆ, ਕਿੱਦਾਂ ਤੁਸੀਂ ਵਰਕ ਨੂੰ ਇਹਦੇ ਵਿੱਚ ਐਡ ਕਰਵਾ ਕੇ, ਸਕਿਪ ਕਰਵਾ ਕੇ ਹਨਾ, ਕਿੱਦਾਂ ਤੁਸੀਂ ਚੇਂਜ ਕਰਕੇ ਆਪਣਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਕਲਰ ਦੀ ਜਿਹੜੀ ਚੁਆਇਸ ਉਹ ਵੀ ਤੁਹਾਡੀ ਆਪਣੀ ਹੈਗੀ, ਜਿਹੜੀ ਫੈਬਰਿਕ ਦੀ ਚੁਆਇਸ ਉਹ ਵੀ ਤੁਹਾਡੀ ਆਪਣੀ ਹੈ। ਜੇਕਰ ਅਸੀਂ ਕਿਸੇ ਹੋਰ ਫੈਬਰਿਕ ਤੇ ਤਿਆਰ ਕਰਵਾਇਆ, ਤੁਹਾਨੂੰ ਕੋਈ ਹੋਰ ਫੈਬਰਿਕ ਪਸੰਦ ਆ ਤਾਂ ਤੁਸੀਂ ਫੈਬਰਿਕ ਚੇਂਜ ਕਰਕੇ ਆਪਣਾ ਵਰਕ ਉਹੀ ਸੇਮ ਰੱਖ ਸਕਦੇ ਹੋ। ਵਰਕ ਦੇ ਵਿੱਚ ਐਡ ਸਕਿਪ ਕਰਵਾਉਣਾ, ਦੁਪੱਟੇ ਦੇ ਵਿੱਚ ਕੁਛ ਹੈ ਨਾ ਤੁਸੀਂ ਆਪਣਾ ਚੇਂਜ ਕਰਵਾਉਣਾਗਾ ਤਾਂ ਉਦਾਂ ਹੀ ਜਿਵੇਂ ਤੁਸੀਂ ਚਾਹੋ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ ਤੇ ਆਪਣਾ ਆਰਡਰ ਜਿਹੜਾ ਸਾਨੂੰ ਸਕਰੀਨਸ਼ਾਟ ਭੇਜ ਕੇ WhatsApp ਤੇ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।